Three.
सीमा देवी आगे बढ़ो, हम तुम्हारे साथ हैं। Vote for aeroplane, aeroplane, aeroplane. Vote for aeroplane, aeroplane, aeroplane. सीमा देवी आगे बढ़ो, हम तुम्हारे साथ हैं। सीमा देवी आगे बढ़ो, हम तुम्हारे साथ हैं।
Three.
सीमा देवी आगे बढ़ो, हम तुम्हारे साथ हैं। Vote for aeroplane, aeroplane, aeroplane. Vote for aeroplane, aeroplane, aeroplane. सीमा देवी आगे बढ़ो, हम तुम्हारे साथ हैं। सीमा देवी आगे बढ़ो, हम तुम्हारे साथ हैं। Vote for aeroplane, aeroplane, aeroplane. Vote for aeroplane, aeroplane, aeroplane. Vote for aeroplane, aeroplane, aeroplane. Vote for aeroplane, aeroplane, aeroplane.
आगे बढ़ो,
हम तुम्हारे साथ हैं। ਮੈਂ ਕਹਿੰਦਾ ਸੋ ਨਿਹਾਲ, ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
सीमा देवी आगे बढ़ो,
हम तुम्हारे साथ हैं। ਮੈਂ ਲਵਾਂਗਾ ਨਾਰਾ ਜੀ। ਵੋਟ ਕਿੱਥੇ ਲਾਣੀ ਏ? ਇੱਕ ਨੰਬਰ ਤੇ ਲਾਣੀ ਏ। ਵੋਟ ਕਿੱਥੇ ਲਾਣੀ ਏ? ਇੱਕ ਨੰਬਰ ਤੇ ਲਾਣੀ ਏ। ਵੋਟ ਕਿੱਥੇ ਲਾਣੀ ਏ? ਇੱਕ ਨੰਬਰ ਤੇ ਲਾਣੀ ਏ। Vote for Seema Devi. Aeroplane. Vote for aeroplane, aeroplane, aeroplane. Vote for aeroplane, aeroplane.
ਇਹ ਮਤਲਬ ਟਿਊਸ਼ਨਿੰਗ ਕਰਦੀ ਰਹੀ, ਟੀਚਿੰਗ ਵੀ ਕਰਦੀ ਰਹੀ ਹੈ। ਮੈਂ ਫਸਟ ਕਲਾਸ ਕ੍ਰਿਕਟ ਵੀ ਖੇਡਿਆ, ਮੈਂ ਸੁਸਾਇਟੀ ਦਾ ਪ੍ਰੈਜ਼ੀਡੈਂਟ ਵੀ ਹਾਂ, ਪਰ ਮੈਂ ਇੱਕ ਉਹ ਕਿੱਤਾ ਮੇਰਾ ਹੈਗਾ ਕਿ ਇੰਨਾ ਮੇਰੇ ਕੋਲ ਮੈਂ ਆਰਾ ਚਲਾਉਂਦਾ ਇੱਕ, ਮਤਲਬ ਸਾਹ ਮਿਲਸ, ਮੈਂ ਵੀ ਮਜ਼ਦੂਰੀ ਕਰਦਾ। ਮੈਂ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਐਜੂਕੇਸ਼ਨ ਕੋਈ ਆਪਣੀ ਜੀਵਨੀ ਚਲਾਉਣ ਵਾਸਤੇ ਰੋੜਾ ਨਹੀਂ ਹੈਗਾ। ਐਜੂਕੇਸ਼ਨ ਇੱਕ ਸਮਝ ਹੈ ਸਾਨੂੰ। ਆਪਾਂ ਜ਼ਰੂਰੀ ਨਹੀਂ ਹੈਗਾ ਕਿ ਜੇ ਆਪਣੇ ਕੋਲ ਕੰਪਲੀਟ ਨੌਕਰੀ ਤੇ ਹਤਾਸ਼ ਹੋ ਕੇ ਹੀ ਕੋਈ ਇਹੋ ਜਿਹਾ ਕੰਮ ਕਰ ਲਈਏ। ਬੜੇ ਕਿੱਤੇ ਨੇ, ਬੜੇ ਹੀ ਕਿੱਤੇ ਇਹੋ ਜਿਹੇ ਹੈਗੇ ਨੇ। ਮਤਲਬ ਆਪਾਂ ਤੁਸੀਂ ਦੇਖੋ ਨਾ, ਸੈਨੀ ਮੈਂ ਮੈਨੂੰ ਇੱਕ ਸਿੰਪਲ ਤੁਸੀਂ ਸਵਾਲ ਦਾ ਜਵਾਬ ਦਿਓ, ਮੈਂ ਤੁਹਾਨੂੰ ਤਾਂ ਹੀ ਮੀਡੀਆ ਵਾਲੇ ਜੇ ਨਾ ਪੁੱਛ ਲੈਂਦਾ ਵਾਂ। ਤੁਹਾਡੇ ਘਰੇ ਬੱਤੀ ਖਰਾਬ ਹੋ ਜੇ, ਤੁਹਾਡੇ ਘਰੇ ਕੋਈ ਟੂਟੀ, ਕੋਈ ਸੀਵਰੇਜ ਦਾ ਕੰਮ ਹੋ ਜੇ, ਕਿੰਨੀ ਦੇਰ 'ਚ ਬੰਦਾ ਆਉਂਦਾ ਤੇ ਕਿੰਨੇ ਪੈਸੇ ਲੈ ਕੇ ਜਾਂਦਾ, ਮੈਨੂੰ ਇਹ ਦੱਸੋ ਪਹਿਲੇ। ਉਹ ਯਾਰ, ਬੰਦਾ ਤੇ ਸਾਨੂੰ ਅੱਠ ਸੌ ਰੁਪਏ ਦਿਹਾੜੀ ਤੇ ਨਹੀਂ ਮਿਲਦਾ ਪਿਆ, ਹੈਂ, ਬਿਜਲੀ ਵਾਲੇ ਨੂੰ ਪੰਜ ਦਿਨ ਬੁਲਾਈਏ ਤੇ ਜਾ ਕੇ ਫਿਰ ਛੇਵੇਂ ਦਿਨ ਆਉਂਦਾ ਸਾਡਾ ਭਰਾ, ਉਹਦੇ ਕੋਲ ਕੰਮ ਹੈਗਾ। ਸੈਂਟਰੀ ਵਾਲੇ ਕੋਲ ਕੰਮ ਹੈਗਾ, ਠੀਕ ਹੈ ਨਾ? ਰਾਜ ਮਿਸਤਰੀ ਕੋਲ ਕੰਮ ਹੈਗਾ। ਅੱਠ ਅੱਠ ਮੈਂ ਥੋੜ੍ਹਾ ਜਿਹਾ ਕੰਮ ਕੰਸਟਰਕਸ਼ਨ ਦਾ ਕਰਾਉਣਾ, ਇੱਕ ਮਮਟੀ ਬਣਵਾਉਣੀ ਸੀ। ਮੈਨੂੰ ਰਾਜ ਮਿਸਤਰੀ ਨੇ, ਮੇਰੇ ਭਰਾ ਹੀ ਨੇ ਸਾਰੇ, ਮੇਰੇ ਕੋਲ ਡੇਢ ਮਹੀਨੇ ਬਾਅਦ ਮੈਨੂੰ ਟਾਈਮ ਮਿਲਿਆ। ਮੇਰਾ ਭਰਾ ਘਰ ਬਣਾ ਰਿਹਾ ਐਸੇ ਵਾਰਡ ਦੇ ਵਿੱਚ, ਉਹਨਾਂ ਕੋਲ ਲੇਬ ਠੇਕੇਦਾਰ ਕਹਿੰਦਾ ਮੇਰੇ ਕੋਲ ਪ੍ਰੋਪਰ ਲੇਬਰ ਹੀ ਨਹੀਂ ਹੈਗੀ ਭਾਜੀ, ਔਰ ਬੜੇ ਮਤਲਬ ਵਿੱਚ ਕਾਰ ਬ੍ਰੇਕ ਲਾ। ਆਪਾਂ ਕਹਿੰਦੇ ਕੰਮ ਨਹੀਂ ਹੈਗਾ ਯਾਰ, ਕਿੱਤੇ 'ਚ ਕਾਹਦਾ ਸ਼ਰਮਾਣਾ? ਉਹ ਨਾਨਕ ਸਾਹਿਬ ਗੁਰੂ ਉਹਨਾਂ ਨੇ ਕਿੱਡੀ ਤਗੜੀ ਸਿੱਖਿਆ ਦਿੱਤੀ ਸੀ ਬਾਬੇ ਨਾਨਕ ਜੀ ਨੇ, ਉਹਨਾਂ ਦੇ ਅੱਗੇ ਸ਼ੀਸ਼ ਨਿਵਾਨਾ ਵਾਂ। ਉਹਨਾਂ ਨੇ ਆਪ ਦੇ ਅਖੀਰੀ ਟਾਈਮ ਦੇ ਉੱਤੇ ਕਿਰਤ ਕਰ, ਨਾਮ ਜਪ, ਵੰਡ ਛਕ ਦਾ ਉਹਨਾਂ ਨੇ ਸੰਦੇਸ਼ਾ ਦਿੱਤਾ ਸੀਗਾ। ਯਾਰ ਉਸ ਪਰਮੇਸ਼ਵਰ ਤੋਂ ਵੀ ਉੱਤੇ ਹੋ ਗਏ ਆਪਾਂ, ਸ਼ਰਮ ਕਾਹਦੀ ਏ? ਆਪ ਆਪਾਂ ਆਪਣਾ ਜੀਵਨੀ ਚਲਾਉਣੀ ਹੈ, ਆਪ ਦੇ ਬਾਲ ਬੱਚਿਆਂ ਨੂੰ ਲੈ ਕੇ ਜਾਣਾ, ਉਹਨਾਂ ਨੂੰ ਪਾਲਣ ਪੋਸ਼ਣ ਕਰਨਾ ਹੈ। ਯਾਰ ਕਮਾਲ ਦੀ ਗੱਲ ਹੈਗੀ। ਮੈਂ ਤਾਂ ਕਹਿੰਦਾ ਜੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਕੰਮ ਨਹੀਂ ਹੈਗਾ, ਹੈ ਦੋ ਲੱਖ ਬੰਦਾ ਤੇ ਇੱਥੇ ਟੂਰਿਸਟ ਆਉਂਦਾ, ਇੱਥੇ ਕੰਮ ਨਹੀਂ ਹੈਗਾ। ਬਹੁਤ ਕੁਛ।
ਇੱਕ ਇੱਕ ਇੱਕ
ਸਰ, ਇੱਕ ਚੀਜ਼ ਦੇਖੀਏ, ਕੀ ਕਰੋਗੇ?
ਨਸ਼ਿਆਂ ਦੇ ਵਿੱਚ ਮੈਂ ਇਸ਼ੂ ਨਹੀਂ ਬਣਾਉਣਾ ਚਾਹੁੰਦਾ, ਪਰ ਇੱਕ ਗੱਲ ਤੇ ਹੈਗੀ ਹੈ, ਨਲਾਇਕੀ ਹੈ ਪੂਰੀ ਤਰ੍ਹਾਂ ਸਰਕਾਰਾਂ ਦੀ, ਨਲਾਇਕੀ ਹੈ। ਕੌਣ ਚਾਹੁੰਦਾ ਕਿਸੇ ਦਾ ਬੱਚਾ ਨਸ਼ੇ 'ਚ ਆਏ? ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਆਪਣਾ ਆਪ ਉਜਾੜਦੇ ਪਏ ਨੇ, ਘਰ ਉਜੜਦੇ ਪਏ ਨੇ, ਹੈਂ, ਮਾਵਾਂ ਦੀਆਂ ਕੁੱਖਾਂ ਉਜੜਦੀਆਂ ਪਈਆਂ, ਭੈਣਾਂ ਦੇ ਭਰਾ ਜਾਂਦੇ ਪਏ ਨੇ। ਸਮਾਜ ਦੇ ਵਿੱਚ ਕੁਰੀਤੀਆਂ ਕਿੱਥੋਂ ਆ ਰਹੀਆਂ ਨਸ਼ੇ? ਸਰਕਾਰ ਕੋਲ ਕਿੱਥੇ ਹੈਗੀ ਹੈ? ਮਤਲਬ ਕਿਹੜਾ ਇਹਨਾਂ ਦਾ ਨੁਮਾਇੰਦਾ, ਕਿਹੜਾ ਕਾਉਂਸਲਰ ਜਾ ਕੇ ਹਾਊਸ 'ਤੇ ਗੱਲ ਕਰਦਾ? ਕਿੰਨੇ ਕਿਸੇ ਨੂੰ ਵਿਗਿਆਪਨ ਦਿੱਤਾ ਅੱਜ ਤੱਕ ਨੈਸ਼ਨਲ ਲੈਵਲ ਦੇ ਉੱਤੇ? ਇਹਨਾਂ 'ਤੇ ਸਰਵੇਲੈਂਸ ਹੋਣੀ ਚਾਹੀਦੀ, ਇਹਨਾਂ 'ਤੇ ਚੈੱਕ ਹੋਣਾ ਚਾਹੀਦਾ। ਮੈਨੂੰ ਇੱਕ ਵਾਰੀ ਜੇ ਕਿਤੇ ਇਸ ਕਾਬਲ ਮੈਨੂੰ ਸਮਝਦੇ ਜੇ ਤੁਸੀਂ ਯਾਰ, ਕੋਈ ਇਹ ਬਹੁਤ ਬੜੀ ਵੱਡੀ ਤਰਾਸਦੀ ਹੈ ਸਾਡੇ ਵਾਸਤੇ ਕਿ ਜੇ ਇਹ ਇਹਦੇ ਨਾਲ ਸਾਡੀ ਮਤਲਬ ਨਸਲਕੁਸ਼ੀ ਹੋ ਰਹੀ ਹੈ। ਇਹਦੇ ਤੇ ਰੰਗਲੇ ਪੰਜਾਬ ਦਾ ਔਰ ਗੁਰੂ ਰਾਮਦਾਸ ਦੀ ਇਹ ਅੰਮ੍ਰਿਤਸਰ ਦੀ ਨਗਰੀ ਦਾ ਜੇ ਲੜਕੀਆਂ ਨਸ਼ਾ ਕਰਦੀਆਂ ਨੇ, ਠੀਕ ਹੈ, ਉਸ ਤੋਂ ਮਾੜਾ ਸਾਡੇ 'ਤੇ ਕੀ ਅਭਿਸ਼ਾਪ ਹੋ ਸਕਦਾ?
ਅ, ਇੱਕ ਜਿਹੜਾ ਹੂੰ ਹੂੰ
ਤੁਸੀਂ ਆਪ ਦੱਸੋ ਮੈਨੂੰ, ਇਸ ਤੋਂ ਮਾੜੀ ਕੋਈ ਚੀਜ਼ ਹੋ ਸਕਦੀ ਹੈ? ਇਹ ਤੇ ਅਰਦਾਸ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਸਦਬੁੱਧੀ ਦਾਨ, ਮੇਰੀਆਂ ਧੀਆਂ ਨੂੰ, ਮੇਰੀਆਂ ਭੈਣਾਂ ਨੂੰ, ਛੋਟੀਆਂ ਨੂੰ, ਕਿ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹਦੇ 'ਤੇ ਕੋਈ ਲੀਡਰ ਆਣ ਕੇ, ਕਿਸੇ ਪੋਲੀਟੀਕਲ ਪਾਰਟੀ ਦਾ ਆਣ ਕੇ ਬੋਲਿਆ, ਕਿਸੇ ਨੇ ਕਿਸੇ ਦੇ ਸਿਰ 'ਤੇ ਹੱਥ ਰੱਖਿਆ? ਤਮਾਸ਼ਾ ਨਹੀਂ ਕਰਨਾ। ਉਹ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, ਉਹਨਾਂ ਧੀਆਂ ਨੂੰ ਆਪਾਂ ਬੜੇ ਹੀ ਮਤਲਬ ਉਹਨਾਂ ਨੂੰ ਸਮਝਾਉਣਾ ਹੈ। ਉਹਨਾਂ ਦੇ ਉੱਤੇ ਇਹ ਉਹਨਾਂ ਵਾਸਤੇ ਨਹੀਂ, ਇਹ ਸਾਡੇ ਸਮਾਜ ਵਾਸਤੇ ਸ਼ਰਮ ਦੀ ਗੱਲ ਆ, ਸਾਡੇ ਵਾਸਤੇ ਡੁੱਬਣ ਦੀ ਗੱਲ ਹੈਗੀ ਹੈ। ਅਸੀਂ ਕਾਹਦੇ ਪੋਲੀਟੀਕਲ ਬੰਦੇ ਬਣੇ, ਐਡੀਆਂ ਐਡੀਆਂ ਵੱਡੀਆਂ ਪਾਰਟੀਆਂ ਬਣ ਬਣ ਗਏ ਆ, ਹੈਂ ਕੀ ਆਪਾਂ ਕਰਦੇ ਪਏ ਉਹਨਾਂ ਵਾਸਤੇ? ਇਹ ਗਲਤ ਗੱਲ ਹੈਗੀ ਹੈ। ਇਹ
ਵਾਰਡ ਵਾਸੀਆਂ ਨੂੰ ਕੀ ਲਾਸਟ ਕੁਐਸਚਨ, ਕੀ ਕੀ ਅਪੀਲ ਕਰਨਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਕਿਹਨਾਂ ਨੂੰ ਜੀ? ਦੇਖੋ ਜੀ, ਪਹਿਲੀ ਗੱਲ ਤਾਂ ਹੈਗੀ ਹੈ, ਮੈਂ ਫਿਰ ਤੁਹਾਨੂੰ ਮੇਰਾ ਪੁਆਇੰਟ ਜਿਹੜਾ ਤੁਹਾਡਾ ਪਹਿਲਾ ਕੁਐਸਚਨ ਸੀਗਾ, ਉਹਦਾ ਮੈਂ ਜਵਾਬ ਨਹੀਂ ਤੁਹਾਨੂੰ ਦੇ ਸਕਿਆ ਪ੍ਰੋਪਰ।
ਹੂੰ ਵਾਰਡ ਵਾਸੀ ਆਪਣੇ ਪਰਿਵਾਰ।
ਮੈਨੂੰ ਜਦੋਂ ਟਿਕਟ ਇਹਨਾਂ ਨੇ ਡਿਨਾਈ ਕੀਤੀ, ਮੈਂ ਤਾਂ ਚੁੱਪ ਕਰਕੇ ਮੇਰੀ ਧਰਮ ਪਤਨੀ ਘਰੇ ਆਣ ਕੇ ਬੈਠ ਕੇ, ਠੀਕ ਹੈ ਚਲੋ ਠੀਕ ਹੈ, ਪਾਰਟੀਆਂ ਦਾ ਫੈਸਲਾ ਹੁੰਦਾ, ਇਹਦੇ 'ਚ ਤਾਂ ਕੋਈ ਕਿਸੇ ਨੂੰ ਗੱਲ ਨਹੀਂ ਹੈਗੀ।
ਹਾਂ ਜੀ।
ਮੇਰੀ ਵਾਰਡ ਦੇ ਹੀ ਮੇਰੇ ਲੋਕਾਂ ਨੇ ਆਣ ਕੇ, ਪਰਮੇਸ਼ਵਰ ਜਾਣਦਾ ਜੇ ਮੈਨੂੰ ਹੱਲਾਸ਼ੇਰੀ ਦਿੱਤੀ, ਆਏ ਉਹਨਾਂ ਨੇ ਕਹਿੰਦਾ ਤੁਸੀਂ ਟਿਕਟ ਅਪਲਾਈ ਕੀਤੀ ਸੀ ਅਤੇ ਪਤਾ ਲੱਗਾ ਕਿ ਟਿਕਟ ਨਹੀਂ ਤੁਹਾਨੂੰ ਮਿਲੀ।
ਹੂੰ
ਅਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਅ ਜੀ, ਪਰ ਚਿਹਰੇ 'ਤੇ ਮਨ 'ਚ ਉਦਾਸੀ ਸੀਗੀ ਕਿ ਯਾਰ ਸਾਰੀ ਉਮਰ ਹੋ ਗਈ ਹੈ, ਅੱਜ ਇੱਕ ਜਨਰਲ ਵਾਰਡ ਬਣੀ ਹੈ ਤਾਂ ਅੱਜ ਇੱਕ ਮੌਕਾ ਚਲੋ ਅਸੀਂ ਵੀ ਰਿਜੈਕਟ ਕਰੀਏ। ਅਤੇ ਉਦਾਸ ਤਾਂ ਬਹੁਤ ਸਾਂ। ਅਤੇ ਚਲੋ ਅਸੀਂ, ਮੇਰੀ ਵਾਈਫ ਕਹਿੰਦੇ ਤੁਸੀਂ ਦਿਲ ਨਾ ਛੱਡੋ ਅਤੇ ਜੋ ਸੱਚੇ ਪਾਤਸ਼ਾਹ ਪਰਮੇਸ਼ਵਰ ਨੇ, ਮਾਤਾ ਭੱਦਰ ਕਾਲੀ ਨੇ, ਬਾਬਾ ਦੀਪ ਸਿੰਘ ਨੇ, ਜੋ ਵੀ ਤੁਹਾਡੇ ਅੱਗੇ ਗੁਰੂ ਜੀ ਨੇ ਜੋ ਵੀ ਤੁਹਾਡੇ 'ਤੇ ਉਹਨਾਂ ਨੇ ਸਾਨੂੰ ਨਾ ਕੀਤਾ, ਇਹਦੇ 'ਚ ਸਾਡਾ ਭਲਾ ਹੋਏਗਾ। ਚਲੋ ਅਸੀਂ ਮਨ ਨੂੰ ਸਮਝਾ ਲਿਆ। ਅਗਲੇ ਦਿਨ ਪੰਜ ਸੱਤ ਬੰਦੇ ਦਸ ਆ ਗਏ, ਉਹਨਾਂ ਨੇ ਕਿਹਾ ਯਾਰ ਤੈਨੂੰ ਟਿਕਟ ਨਹੀਂ ਮਿਲੀ। ਅਤੇ ਉਹਨਾਂ ਨੇ ਵੇਖਿਆ ਕਿ ਅਸੀਂ ਉਦਾਸ ਹਾਂ, ਅਤੇ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਫਿਰ ਦਿੱਤੀ, ਉਹਨਾਂ ਹੀ ਨੇ ਮੈਨੂੰ ਸਾਥ ਦਿੱਤਾ, ਉਹ ਹੀ ਮੈਨੂੰ ਲੈ ਗਏ ਜੇ, ਉਹ ਹੀ ਮੇਰੀਆਂ ਫਾਈਲ ਭਰਵਾਏ ਜੇ, ਉਹ ਹੀ ਮੈਨੂੰ ਸਿੰਬਲ ਦਵਾਏ ਜੇ। ਮੈਂ ਕੁਛ ਨਹੀਂ ਜੇ ਕੀਤਾ, ਮੇਰੀ ਵਾਰਡ ਨੇ ਸਾਡੇ 'ਤੇ ਹੱਥ ਰੱਖਿਆ ਜੇ। ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਫੀਲਡ ਦੇ ਵਿੱਚ ਲਿਆਂਦਾ।
ਠੀਕ। ਕੀ ਇਹ ਕੀ ਤੁਹਾਡਾ ਚੁਣਾਵ ਦਾ ਇੱਕ ਨਿਸ਼ਾਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਇਹ ਇਲਾਕਾ ਵਾਸੀਆਂ ਨੂੰ ਜੀ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਸੀਮਾ ਸ਼ਰਮਾ ਵਾਰਡ ਨੰਬਰ ਉਣੱਤਰ ਉਣਹੱਤਰ ਤੋਂ ਚੁਣਾਵ ਮੈਦਾਨ ਵਿੱਚ ਖੜ੍ਹੀ ਹਾਂ। ਮੇਰਾ ਚੁਣਾਵ ਨਿਸ਼ਾਨ ਐਰੋਪਲੇਨ ਹਵਾਈ ਜਹਾਜ਼ ਹੈ। ਮੇਰਾ ਇਲਾਕਾ ਨਿਵਾਸੀਆਂ ਨੂੰ ਇਹ ਨਿਵਾਸੀਆਂ ਨੂੰ ਅਪੀਲ ਹੈ ਕਿ ਇੱਕ ਵਾਰੀ ਮੈਨੂੰ ਮੌਕਾ ਦਿੱਤਾ ਜਾਵੇ, ਜ਼ਿਆਦਾ ਤੋਂ ਜ਼ਿਆਦਾ ਵੋਟਾਂ ਦੀ ਗਿਣਤੀ ਨਾਲ ਮੈਨੂੰ ਜਿਤਾਇਆ ਜਾਵੇ। ਮੈਂ ਜਿਹੜੀ ਇਲਾਕਾ ਨਿਵਾਸੀਆਂ ਦੀ ਜਿਹੜੀ ਹੈਗੀ ਆ ਪ੍ਰੋਬਲਮਸ, ਕੱਲ੍ਹ ਮੈਂ ਗਈ ਹਾਂ, ਕਿੰਨੀਆਂ ਸਰਕਾਰਾਂ ਆਈਆਂ ਨੇ ਪਿੱਛੇ, ਡਿਵੈਲਪਮੈਂਟ, ਸੜਕਾਂ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ, ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਮੈਨੂੰ ਕੱਲ੍ਹ ਉਹ ਹਾਲਾਤ ਦੇਖ ਕੇ ਮੇਰਾ ਦਿਲ ਬਹੁਤ ਹੀ ਤਰਸ ਨਾਲ ਭਰ ਆਇਆ ਹੈ। ਜੇਕਰ ਮੈਨੂੰ ਇਲਾਕਾ ਨਿਵਾਸੀ ਇੱਕ ਮੌਕਾ ਦਿੰਦੇ ਨੇ, ਮੈਂ ਉਹਨਾਂ ਦੀਆਂ ਪ੍ਰੋਬਲਮ ਸੋਰਟ ਆਊਟ ਕਰਵਾਉਣ ਦੀ ਕੋਸ਼ਿਸ਼ ਕਰਾਂਗੀ। ਧੰਨਵਾਦ।
ਹੈਲੋ।
ਲੋਕਾਂ ਵੱਲੋਂ ਮੈਨੂੰ ਬਹੁਤ ਅੱਛਾ ਹੁੰਗਾਰਾ ਮਿਲਦਾ ਪਿਆ। ਸਾਰੇ ਲੋਕਾਂ ਨੇ ਬਹੁਤ ਪੁਰਜੋਰ ਉਹਨਾਂ ਨੇ ਅਪੀਲ ਕੀਤੀ ਸੀ ਕਿ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਖੜ੍ਹੇ ਹੋਵੋ, ਤੁਸੀਂ ਇੱਕ ਪੜ੍ਹੇ ਲਿਖੇ ਨੌਜ ਨੌਜਵਾਨ ਹੋ, ਤੁਸੀਂ ਇਲਾਕੇ ਦੀਆਂ ਜਿਹੜੀਆਂ ਪ੍ਰੋਬਲਮਸ ਲੋਕਾਂ ਨੂੰ ਆ ਰਹੀਆਂ ਨੇ, ਗੰਦੇ ਪਾਣੀ ਦੀਆਂ, ਗਲੀਆਂ ਦੀਆਂ, ਸੀਵਰੇਜ ਦੀਆਂ, ਉਹ ਤੁਸੀਂ ਸੌਟ ਆਊਟ ਕਰਾਓ। ਬਜ਼ੁਰਗਾਂ ਦੀਆਂ ਪੈਨਸ਼ਨਾਂ ਦੀਆਂ, ਬਹੁਤ ਹ- ਇਲਾਕੇ ਦੇ ਹਾਲਾਤ ਮਾੜੇ ਨੇ। ਪਿਛਲੇ ਪਿਛੜੇ ਇਲਾਕੇ ਵੱਲ ਕਿਸੇ ਵੀ ਲੀਡਰ ਨੇ ਕੋਈ ਧਿਆਨ ਨਹੀਂ ਦਿੱਤਾ। ਲੋਕੀ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਪਲੀਜ਼ ਪਲੀਜ਼ ਇਲਾਕਾ ਨਿਵਾਸੀਆਂ ਨੂੰ ਮੈਨੂੰ ਇੱਕ ਇੱਕ ਵਾਰੀ ਮੈਨੂੰ ਨਾ ਜ਼ਰੂਰ ਮੌਕਾ ਦੇਵੋ। ਮੈਂ ਉਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਖਲਾ ਖੜਾ ਕਰਕੇ ਰਵਾਂਗੀ, ਚੌਵੀ ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ ਰਵਾਂਗੀ। ਪਲੀਜ਼।
ਓਕੇ।
ਇੱਕ ਜਿਹੜਾ ਸਲਮ ਏਰੀਆ ਹੈ, ਦੇ ਹਾਲਾਤ ਨੇ।
ਜਿਹੜਾ ਵਾ
ਜੇਕਰ ਲੋਕ ਮੈਨੂੰ ਮੌਕਾ ਦੇਣਗੇ, ਮੈਂ ਐਜੂਕੇਸ਼ਨ ਵੱਲ ਬੱਚਿਆਂ ਦੀ ਬਹੁਤ ਧਿਆਨ ਦੇਵਾਂਗੀ ਉਹਨਾਂ ਦਾ। ਪਲੀਜ਼ ਮੈਨੂੰ ਸਪੋਰਟ ਕਰੋ। ਐਜੂਕੇਸ਼ਨ, ਬਜ਼ੁਰਗਾਂ ਦੀ ਪੈਨਸ਼ਨ, ਉਹਨਾਂ ਦੀ ਹੈਲਥ ਬਾਰੇ ਇਹ ਪੁਰ ਇਹ ਮੇਰੀ ਪੁਰਜੋਰ ਕੋਸ਼ਿਸ਼ ਹੋਵੇਗੀ।
ਕੀ ਅਪੀਲ ਕਰਨਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਮੈਂ ਆਪਣੇ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਪਲੀਜ਼ ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਦੇਵੋ ਅਤੇ ਮੈਨੂੰ ਇੱਕ ਵਾਰੀ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਜਿਤਾਓ।
ਬਹੁਤ ਵਧੀਆ।